ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਤੁਹਾਨੂੰ ਅੱਜ ਇੱਕ ਦਿਖਾਉਣ ਲੱਗਿਆ ਮੋਟਰਸਾਈਕਲ, ਤੇ ਮੋਟਰਸਾਈਕਲ ਤਾਂ ਤੁਹਾਨੂੰ ਬਹੁਤ ਦਿਖਾਏ ਨੇ, ਜਿਹੜਾ ਅੱਜ ਮੋਟਰਸਾਈਕਲ ਦਿਖਾਵਾਂਗੇ ਅਨੋਖਾ ਜਿਹਾ, ਪੂਰਾ ਓਰੀਜਨਲ ਤਰੀਕੇ ਨਾਲ ਕਰਿਆ ਬਾਈ। ਲੈ ਵੀ ਜਿੰਨੇ ਵੀ ਵੀਰ ਵੀਡੀਓ ਆਪਣੀ ਦੇਖ ਰਹੇ ਨੇ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਬਾਈ, ਕਿਉਂਕਿ ਆਪਾਂ ਤੁਹਾਡੇ ਵਾਸਤੇ ਨਵੇਂ ਨਵੇਂ ਮੋਟਰਸਾਈਕਲ ਲੈ ਕੇ ਆਉਨੇ ਆ ਤੇ ਕੱਲੀ ਕੱਲੀ ਚੀਜ਼, ਸਾਰੀ ਚੀਜ਼ ਆਪਾਂ ਵੀਡੀਓ ਦੇ ਵਿੱਚ ਦੱਸਦੇ ਆ। ਜਿਹੜਾ ਅੱਜ ਮੋਟਰਸਾਈਕਲ ਦਿਖਾਉਣ ਲੱਗਿਆ ਉਹ ਅਲੱਗ ਟਾਈਪ ਤੇ ਕਰਿਆ ਤੇ ਉਹਦੀ ਲੁੱਕ ਹੈ ਜਿਹੜੀ, ਮੈਂ ਕਹਿੰਦਾ ਕਮਾਲ ਦੀ ਗੱਲ ਆ, ਤੁਸੀਂ ਹੈਰਾਨ ਮੰਨ ਜਾਓਗੇ। ਇੰਨਾ ਸੋਹਣਾ ਮੋਟਰਸਾਈਕਲ ਤਿਆਰ ਹੋਇਆ, ਟਾਇਰਾਂ ਤੋਂ ਲਾ, ਨਿਕਲ ਤੋਂ ਲਾ, ਸਾਰੀ ਚੀਜ਼ਾਂ ਨੂੰ ਪੂਰਾ ਮਿਹਨਤ ਨਾਲ ਬਣਾਇਆ। ਲੈ ਬਈ ਤੁਹਾਡਾ ਕੰਮ ਹੈ ਵੀਡੀਓ ਸ਼ੇਅਰ ਕਰਨ ਦਾ। ਲੈ ਵੀ ਕਮੈਂਟਾਂ ਦੇ ਵਿੱਚ ਆਪਣਾ ਨਾਂ ਜ਼ਰੂਰ ਦੱਸਿਓ ਤੇ ਆਪਣੇ ਪਿੰਡ ਦਾ ਨਾਂ ਦੱਸਿਓ, ਕਿਉਂਕਿ ਸਾਨੂੰ ਪਤਾ ਲੱਗੇ ਸਾਡੇ ਜਿਹੜੇ ਵੀਰ ਭਰਾ ਨੇ ਕਿੱਥੇ ਕਿੱਥੇ ਬੈਠੇ ਨੇ, ਜਿੱਥੇ ਸਾਡੀ ਵੀਡੀਓ ਦੇਖਦੇ ਨੇ, ਸਾਨੂੰ ਵੀ ਪਤਾ ਲੱਗੇ। ਲੈ ਵੀ ਆਇਓ ਤੁਹਾਨੂੰ ਦਿਖਾਉਂਦੇ ਆ ਮੋਟਰਸਾਈਕਲ।
ਲੈ ਵੀ ਦੋਸਤੋ, ਤੁਹਾਨੂੰ ਦਿਖਾਉਣ ਲੱਗਿਆ ਕਾਲਾ ਘੋੜਾ, ਪੂਰਾ ਅੱਤ ਬਣਾਇਆ ਸਿਰਾ ਗੱਲਬਾਤ। ਦੇਖ ਸਕਦੇ ਹੋ ਸਾਰਾ ਮੋਟਰਸਾਈਕਲ ਦੇਖੋ ਜੀ ਕਿਵੇਂ ਬਣਾਈ ਹੈ ਲੁੱਕ। ਜਿਵੇਂ ਕਿ ਤੁਹਾਨੂੰ ਅਸੀਂ ਪਹਿਲਾਂ ਦੱਸਿਆ ਸੀ ਵੀ ਖਾਸ ਮੋਟਰਸਾਈਕਲ ਬਣਾਇਆ। ਇਹ ਮੋਟਰਸਾਈਕਲ ਹੈ Japani, Japani ਜਿਹੜਾ ਵੀ ਪਹਿਲੇ ਆਏ ਤੇ ਜਿਹੜਾ ਪਹਿਲਿਆਂ 'ਚ ਕਹਿੰਦੇ Japani ਮਾਡਲ ਹੈ, ਇਹ ਮਾਡਲ ਹੈ ਬਈ, ਦੇਖ ਸਕਦੇ ਹੋ। ਲੈ ਵੀ ਕਰੋ ਵੀਡੀਓ ਸ਼ੇਅਰ। ਪਹਿਲਾਂ ਸਾਰੀ ਲੁੱਕ ਦੇਖੋ ਆਲਾ ਦੁਆਲਾ ਦੇਖ ਸਕਦੇ ਹੋ। ਪਹਿਲਾਂ ਇੱਧਰੋਂ ਦੇਖੋ, ਜਮਾ ਫੁੱਲ ਬਲੈਕ ਦੇ ਵਿੱਚ ਕੀਤਾ ਇਹ। ਤੁਹਾਨੂੰ ਲੋਗੋ ਵੀ ਦਿਖਾਵਾਂਗੇ ਬਲੈਕ ਤੇ। ਦੇਖੋ ਬਈ, ਦੱਸੋ ਬਈ, ਅਲਾਏ ਵੀਲ ਟਾਇਰ ਤੇ ਪੂਰਾ ਅੱਤ ਬਣਾਇਆ ਪਿਆ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਬਈ ਇਹ ਮੋਟਰਸਾਈਕਲ ਤੁਹਾਨੂੰ ਕਿਵੇਂ ਲੱਗਿਆ। ਸਾਰਾ ਮੋਟਰਸਾਈਕਲ ਦੇਖੋ ਪਹਿਲਾਂ ਬਈ, ਸਾਰੀ ਸਾਈਡ ਤੋਂ ਦੇਖ ਕੇ ਫਿਰ ਸਾਨੂੰ ਕਮੈਂਟ ਕਰੋ ਤੇ ਦੱਸੋ ਕਿਹੜੇ ਕਿਹੜੇ ਵੀਰ ਨੂੰ ਪਸੰਦ ਆਇਆ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਬਈ, ਕਿਉਂਕਿ ਜਿਹੜੇ ਵੀਰਾਂ ਦਾ ਮੋਟਰਸਾਈਕਲ ਤਿਆਰ ਕਰਵਾਉਣਾ ਹੋਵੇ ਤਾਂ ਕਰਵਾ ਸਕਦਾ। ਫੋਨ ਦਾ ਸਮਾਂ ਸਾਡਾ ਉਹੀ ਹੈ, ਸਵੇਰੇ ਅੱਠ ਤੋਂ ਨੌ। ਦੇਖੋ ਬਈ ਨਿਕਲ ਦੇਖੋ ਪਹਿਲਾਂ ਦਾ ਸ਼ੌਕਰ ਵੀ ਨਿਕਲ ਵਾਲੇ ਪਏ ਨੇ ਤੇ ਪੂਰਾ ਜੈਡ ਬਲੈਕ ਕੀਤਾ ਇਹ, ਦੇਖ ਸਕਦੇ ਹੋ। ਲੈ ਦੇਖੋ ਸ਼ੌਕਰ ਵਗੈਰਾ, ਅਲਾਈ ਵੀਲ, ਮਗਰਾਟ ਸਾਰੀ ਸਾਈਡ ਤੋਂ ਦੇਖੋ ਤੁਸੀਂ। ਇਹ ਹੈ Japani, ਜਿਹੜਾ ਪਹਿਲੀਆਂ 'ਚ ਆਏ ਤੀ ਉਹ Japani ਮਾਡਲ ਹੈ ਇਹ। ਹੁਣ ਤਾਂ ਤੁਸੀਂ ਬਹੁਤ ਦੇਖੇ ਨੇ, ਪਰ ਇਹ ਪਹਿਲਿਆਂ 'ਚ ਆਏ ਤੀ ਮੋਟਰਸਾਈਕਲ। ਆਹ ਦੇਖੋ ਜੀ, ਇਕੱਲਾ ਹਾਂਡਾ ਲਿਖਿਆ ਹੋਇਆ ਟਾਪਿਆਂ ਦੇ ਉੱਪਰ। ਤੁਹਾਨੂੰ ਜ਼ਿਆਦਾਤਰ Hero Honda ਮਿਲਣਾ, ਇਹਦੇ ਉੱਪਰ ਇਕੱਲਾ ਹੀ ਹਾਂਡਾ ਲਿਖਿਆ ਹੈ, ਕਿਉਂਕਿ Japani ਮਾਡਲ ਦੀ ਨਿਸ਼ਾਨੀ ਹੈ। ਜਿਹੜੇ ਵੀਰਾਂ ਰੱਖੇ ਨੇ ਉਹਨਾਂ ਨੂੰ ਖਾਸ ਕਰਕੇ ਸਾਰੇ ਵੀਰਾਂ ਨੂੰ ਇਹ ਗੱਲ ਦਾ ਪਤਾ ਹੀ ਹੈ, ਜਿਹੜੇ ਵੀਰ ਰੱਖੇ ਨੇ ਉਹਨਾਂ ਨੂੰ ਪਤਾ ਹੈ। ਆਹ ਦੇਖੋ ਹੋਂਡਾ ਲਿਖਿਆ ਹੈ ਇਹਦੇ ਉੱਪਰ। ਲੈ ਵੀ ਦੇਖ ਸਕਦੇ ਹੋ ਬਾਈ।